ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਭੈਣ ਦਾ ਫੋਨ ਆਇਆ ਸੀਗਾ ਪਿੰਡ ਕੋਟਭਾਈ NANAK TERA TERA society ਦੇ ਵੱਲੋਂ। ਪਿੰਡ ਕੋਟਭਾਈ ਤੋਂ ਚੱਲਿਆ। ਇਹਨਾਂ ਦੀ ਮਾਤਾ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਅੱਜ ਏਮਜ਼ ਹਸਪਤਾਲ ਮਿਲ ਕੇ ਦਾਖਲ ਹੈ। ਇਹਨਾਂ ਨੂੰ ਜੋ ਨਾਮੁਰਾਦ ਬਿਮਾਰੀ ਚੁੰਬੜੀ ਹੋਈ ਹੈਗੀ ਤੇ ਭੈਣ ਨੇ ਫੋਨ ਕੀਤਾ, ਭੈਣ ਜੋਤੀ ਨੇ, ਵੀ ਬਾਬਾ ਜੀ ਮਿਲ ਕੇ ਸਾਨੂੰ ਮਦਦ ਦੀ ਲੋੜ ਹੈ, ਸਾਡੇ ਕੋਲ ਜੋ ਪੈਸਾ ਸੀਗਾ ਸਾਰਾ ਲੱਗ ਚੁੱਕਿਆ ਹੈਗਾ। ਇਨਸਾਨੀਅਤ ਦੇਖਦੇ ਹੋਏ, ਇਸ ਫੋਨ ਨੂੰ ਕਵਰ ਕਰਦੇ ਹੋਏ ਇਸ ਭੈਣ ਕੋਲ ਮੈਂ ਪਹੁੰਚਿਆ, ਇਸ ਮਾਤਾ ਜੀ ਕੋਲ ਪਹੁੰਚਿਆ ਹੈਗਾ। ਇਸ ਮਾਤਾ ਦੇ ਇਲਾਜ ਵਾਸਤੇ ਜੋ NANAK TERA TERA society ਦੇ ਵੱਲੋਂ, ਨਗਰ ਸਹਿਯੋਗ ਦੇ ਵੱਲੋਂ, ਸਹਿਯੋਗੀ ਸੱਜਣਾਂ ਵੱਲੋਂ ਜੋ ਮੈਨੂੰ ਮਾਇਆ ਭੇਜੀ ਗਈ ਹੈ ਤੇ ਮੈਂ ਭੈਣ ਨੂੰ ਮਾਤਾ ਦੇ ਇਲਾਜ ਵਾਸਤੇ ਇਹ ਸੇਵਾ ਦੇਣ ਲੱਗਿਆ। ਲੋ ਪੁੱਤ। ਜੋ ਇਹਨਾਂ ਨੂੰ ਨਾਮੁਰਾਦ ਬਿਮਾਰੀ ਮਿਲ ਕੇ ਲੱਗੀ ਹੋਈ ਹੈਗੀ, ਇਸ ਦੇ ਇਲਾਜ ਵਾਸਤੇ ਮਿਲ ਕੇ ਇਹਨਾਂ ਕੋਲ ਪੈਸਾ ਵੀ ਹੈ ਨਹੀਂਗਾ। ਜੋ ਪਹਿਲਾਂ 4-5 ਲੱਖ ਰੁਪਇਆ ਸੀਗਾ ਇਹਨਾਂ ਵਿਚਾਰਿਆਂ ਕੋਲੇ, ਉਹ ਮਿਲ ਕੇ ਕੁਛ ਘਰ ਦਾ ਸਮਾਨ ਵੇਚਿਆ, ਕੁਛ ਕੀਤਾ, ਕਿਸੇ ਫੜ ਕੇ ਮਿਲ ਕੇ ਲਾਏ ਪੈਸੇ, ਪਰ ਹੁਣ ਇਹਨਾਂ ਦੇ ਹੱਥ ਵਿੱਚ ਕੁਛ ਨਹੀਂ। ਇਹਨਾਂ ਦੀਆਂ ਤਿੰਨ ਗੁੱਡੀਆਂ ਹੈਗੀਆਂ। ਇੱਕ ਗੁੱਡੀ ਜੋ ਮਾਤਾ ਦੀ ਦੇਖ ਰੇਖ ਕਰ ਰਹੀ ਹੈਗੀ ਤੇ ਬਾਕੀ ਗੁੱਡੀਆਂ ਘਰ ਦਾ ਸੰਭਾਲ ਕਰ ਰਹੀਆਂ ਹੈਗੀਆਂ। ਇੱਕ ਇਹਨਾਂ ਦਾ ਛੋਟਾ ਜਿਹਾ ਲੜਕਾ ਹੈਗਾ ਜੋ ਕਿ 10 ਸਾਲ ਦਾ ਹੈਗਾ ਤੇ ਘਰ ਦਾ ਗੁਜ਼ਾਰਾ ਇਹਨਾਂ ਦਾ ਮੁਸ਼ਕਲ ਹੈ। ਜੋ ਇਹਨਾਂ ਬੇਟੀਆਂ ਦਾ ਪਿਤਾ ਹੈਗਾ, ਉਹ ਇਹਨਾਂ ਸਿਰ ਤੇ ਨਹੀਂ ਹੈਗਾ ਤੇ ਇਸ ਕਰਕੇ ਹੋਰ ਮੁਸ਼ਕਲ ਹੋਈ ਹੈਗੀ, ਹੋਰ ਮੁਸ਼ਕਲ ਆ ਰਹੀ ਹੈਗੀ। ਜੇ ਇਹਨਾਂ ਦਾ ਪਿਤਾ ਹੁੰਦਾ, ਕੋਈ ਕਮਾਈ ਕਰਦਾ ਤੇ ਘਰ ਦਾ ਗੁਜ਼ਾਰਾ ਚੱਲਦਾ। ਇਸ ਕਰਕੇ ਵੀਰੇ, ਇਹਨਾਂ ਦੇ ਘਰ ਦੇ ਹਾਲਾਤ ਬਹੁਤ ਮੰਦੇ ਹੋ ਚੁੱਕੇ ਹੈਗੇ। ਜੋਤੀ ਪੁੱਤ, ਮਿਲ ਕੇ ਤੇਰੀ ਮਾਂ ਢਿੱਲੀ ਕਦੋਂ ਕੁ ਦੀ ਹੋਈ ਹੈਗੀ?
ਮੰਮਾ ਨੂੰ 2023 ਵਿੱਚ ਪ੍ਰੋਬਲਮ ਹੋਈ ਸੀ ਇਹ ਵਾਲੀ। ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਦੱਸੀ ਹੈ ਡਾਕਟਰ ਨੇ। ਹੁਣ 3-4 ਮਹੀਨਿਆਂ ਤੋਂ ਇਲਾਜ ਤਾਂ ਚੱਲ ਰਿਹਾ। ਮਤਲਬ 25 ਸੇਕੇ ਲਾਏ ਮੰਮਾ ਦੇ ਅਤੇ ਚਾਰ ਕੀਮੋ ਲੱਗੀਆਂ। ਫਿਰ ਉਸ ਤੋਂ ਬਾਅਦ ਮੰਮਾ ਦੇ ਸੈੱਲ ਬਿਲਕੁਲ ਘੱਟ ਗਏ। ਹੁਣ ਅਸੀਂ ਪੈਸਾ ਬਹੁਤ ਲਾਇਆ, 3 ਲੱਖ ਰੁਪਈਆ ਪਹਿਲਾਂ ਲਾ ਚੁੱਕੇ ਹਾਂ, ਪਰ ਹੁਣ ਸਾਡੇ ਕੋਲ ਇਲਾਜ ਵਾਸਤੇ ਪੈਸੇ ਖਤਮ ਹੋ ਚੁੱਕੇ ਨੇ।
ਇਹ ਪਹਿਲਾਂ ਵੀ ਮਾਤਾ ਜੀ ਤੁਸੀਂ ਇਲਾਜ ਕਰਵਾਇਆ ਪਰ ਮਾਤਾ ਦਾ?
ਹਾਂਜੀ, ਕਰਵਾਇਆ ਸੀ।
ਕਿਹੜੇ ਹਸਪਤਾਲ 'ਚ ਕਰਾਇਆ ਹੈਗਾ?
ਐਸੇ ਏਮਜ 'ਚ ਹੀ ਚੱਲਿਆ।
ਬੀਬੀ ਜੀ, ਮਿਲ ਕੇ ਸੋਨੂੰ ਮਿਲ ਕੇ ਹੁਣ ਕੋਈ ਤਕਲੀਫ, ਕੀ ਤਕਲੀਫ ਹੈ, ਕਿੰਨੀ ਕੁ ਤਕਲੀਫ ਹੋ ਰਹੀ ਹੈਗੀ? ਦਰਦ ਹੋ ਰਿਹਾ ਕੋਈ?
ਮਾਤਾ ਜੀ ਮਿਲ ਕੇ ਰੋ ਰਹੀ ਹੈਗੀ, ਜ਼ਿਆਦਾ ਗੱਲ ਵੀ ਨਹੀਂ ਹੋ ਪਾ ਰਹੀ। ਅਤੇ ਸਾਧ ਸੰਗਤ ਜੀ, ਬੇਨਤੀ ਹੈਗੀ ਮਿਲ ਕੇ ਮੇਰੇ ਪੰਜਾਬੀ ਵੀਰਾਂ ਨੂੰ, ਵਸਦੇ ਵੀਰਾਂ ਨੂੰ, ਇਹਨਾਂ ਨੂੰ ਮਿਲ ਕੇ ਜਿੰਨੀ ਮਦਦ ਹੋ ਸਕਦੀ ਹੈ, ਥੋੜ੍ਹੀ ਥੋੜ੍ਹੀ, ਬਾਹਲੀ ਬਾਹਲੀ, ਇਹਨਾਂ ਇਸ ਪਰਿਵਾਰ ਨੂੰ। ਅਤੇ ਜੋਤੀ ਪੁੱਤ, ਤੁਹਾਡਾ ਪਿੰਡ ਕਿਹੜਾ ਹੈਗਾ?
ਰਾਈਆ।
ਅਤੇ ਜ਼ਿਲ੍ਹਾ ਕਿਹੜਾ ਹੈਗਾ?
ਬਠਿੰਡਾ।
ਅਤੇ ਆਪਣੇ ਪੁੱਤ ਮਿਲ ਕੇ ਮਾਤਾ ਕੋਲ ਤੁਸੀਂ ਇਕੱਲੇ ਹੀ ਰਹਿ ਰਹੇ ਹੋ, ਸੇਵਾ ਇਕੱਲੇ ਕਰ ਰਹੇ ਹੋ?
ਹਾਂਜੀ। ਹਾਂਜੀ।
ਅਤੇ ਦੂਜਾ ਪਰਿਵਾਰ ਤੇਰੇ ਨਾਲ ਕੋਈ ਹੋਰ ਤਾਇਆ ਚਾਚਾ ਜਾਂ ਕੋਈ?
ਕੋਈ ਨਹੀਂ।
ਅੱਛਾ, ਤੁਸੀਂ ਇਕੱਲੇ ਹੀ ਮਾਤਾ ਦੀ ਸੇਵਾ ਕਰ ਰਹੇ ਹੋ।
ਹਾਂਜੀ।
ਮਾਤਾ ਜੀ, ਵੀਰੇ, ਮਾਤਾ ਜੀ ਗੱਲ ਨਹੀਂ ਹੋ ਰਹੀ, ਨਹੀਂ ਮੈਂ ਮਾਤਾ ਨੂੰ ਬੁਲਾ ਲਾਂ। ਵੀਰਾਂ ਨੂੰ ਮੇਰਾ ਹੱਥ ਜੋੜ ਕੇ ਬੇਨਤੀ ਹੈ ਵੀ ਮਾਤਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਦੇਖੋ ਭੈਣ ਮਤਲਬ ਕਿ ਮਾਤਾ ਨੂੰ ਮਤਲਬ ਕਿ ਕਿੰਨਾ ਸਾਂਭਾ ਸੰਭਾਲ ਕਰ ਰਹੀ ਹੈਗੀ। ਅਤੇ ਮੇਰੇ ਵੀਰਾਂ ਨੂੰ ਬੇਨਤੀ ਹੈ, ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ, ਇਹਨਾਂ ਨੂੰ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਦੇ ਇਹ ਰਹਿਣ ਵਾਲੇ ਹੈਗੇ ਅਤੇ ਏਮਜ਼ ਹਸਪਤਾਲ ਵਿੱਚ ਮਾਤਾ ਜੀ ਮਤਲਬ ਕਿ ਦਾਖਲ ਹੈ। ਅਤੇ ਮੇਰੀ ਬੇਨਤੀ ਹੈ ਵੀਰਾਂ ਭਰਾਵਾਂ ਨੂੰ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹਨਾਂ ਦਾ ਫੋਨ ਨੰਬਰ, ਘਰ ਦਾ ਜੋ ਪਰਿਵਾਰ ਦਾ ਨੰਬਰ ਦਿੱਤਾ ਜਾਵੇਗਾ, ਇਹਨਾਂ ਦਾ ਜੋ ਅਕਾਊਂਟ ਨੰਬਰ ਹੈ ਉਹ ਦਿੱਤਾ ਜਾਵੇਗਾ। ਸਿੱਧੀ ਸੇਵਾ ਇਸ ਮਾਤਾ ਨੂੰ ਜੋ ਤੁਸਾਂ ਨੇ ਪਾਉਣੀ ਹੈਗੀ, ਸ਼ਰਤ ਮੁਤਾਬਕ ਸਿੱਧੀ ਸੇਵਾ ਇਹਨਾਂ ਦੇ ਘਰ ਨੂੰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।